ਸਾਰਿਆਂ ਤੋਂ ਪਹਿਲਾਂ ਮੇਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਹੋਣ ਵਾਲੇ kabaddi ਦੇ ਤਕੜੇ ਟੂਰਨਾਮੈਂਟਾਂ ਬਾਰੇ ਆਪਾਂ ਕਰਦੇ ਹਾਂ ਗੱਲ। ਸਾਰਿਆਂ ਨੂੰ ਪਹਿਲਾਂ ਆਪਣਾ ਫਰਜ਼ ਬਣਦਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਮਿੱਤਰੋ, ਹੋ ਗਈਆਂ ਇੰਤਜ਼ਾਰ ਦੀਆਂ ਘੜੀਆਂ ਖਤਮ। ਕਹਿੰਦੇ ਪੰਜਾਬੀਆਂ ਦਾ ਤੇ ਹਰਿਆਣੇ ਵਾਲਿਆਂ ਦਾ ਚਹੇਤਾ ਕਹਿੰਦੇ ਸ਼ੀਲੂ ਬਲਹਾਰਾ ਵੀ ਪਹੁੰਚ ਗਿਆ ਪੰਜਾਬ ਦੀ ਧਰਤੀ ਤੇ, ਕਹਿੰਦੇ ਖੇਡੇਗਾ ਫੋਰ ਟਰੈਕਟਰਾਂ ਵਾਲਾ ਕੱਪ। ਹਾਂਜੀ ਮਿੱਤਰੋ, ਜਾਗੋਵਾਲ ਬਾਂਗਰ 'ਚ ਕਹਿੰਦੇ ਲੱਗਣਗੀਆਂ ਰੌਣਕਾਂ। ਜ਼ਿਲ੍ਹਾ ਗੁਰਦਾਸਪੁਰ ਹੋਵੇਗਾ, ਜਿੱਥੇ ਫਸਟ ਇਨਾਮ ਇੱਕ ਲੱਖ ਪੱਚੀ ਹਜ਼ਾਰ ਆ, ਸੈਕਿੰਡ ਪ੍ਰਾਈਜ਼ ਇੱਕ ਲੱਖ ਰੁਪਈਆ, ਜਿੱਥੇ ਕਹਿੰਦੇ ਵੈਸਟਾਂ ਨੂੰ ਮੋਡੀਫਾਈ ਫੋਰਡ ਦਿੱਤੇ ਜਾਣਗੇ। ਚੋਟੀ ਚੋਟੀ ਦੇ ਮੱਲ ਪਹੁੰਚਣਗੇ ਮਿੱਤਰੋ, ਜਿੱਥੇ ਸ਼ੀਲੂ ਬਲਹਾਰਾ, ਗੁਰਵਿੰਦਰ ਘਾਂਗੇ ਵਾਲਾ, ਦੀਪ ਦਬੁਰਜੀ ਵਾਲਾ, ਅਮਰਤ ਔਲਖਾਂ ਵਾਲਾ ਤੇ ਨਾਲ ਹੀ ਅੰਬਾ ਸੁਰ ਸਿੰਘ ਵਾਲਾ, ਨਾਥ ਸੀਆਂ ਤੋਂ ਵਾਲਾ, ਜਸ਼ਨ ਆਲਮਗੀਰੀ ਆ, ਬੁਲਟ ਖੀਰਾਂ ਵਾਲੀ ਆ, ਧਾਕੜ ਗੋਗਣੀ ਵਾਲਾ, ਗੱਗੀ ਚੱਕ ਦੇਸ਼ਰਾਜ ਵਾਲਾ, ਸੋਨੀ ਫੱਕਰ ਝੰਡੇ ਵਾਲਾ, ਬਲਕਰਨ ਕਲਾਣ ਵਾਲਾ, ਬਾਗੀ ਪਰਮਜੀਤਪੁਰੇ ਵਾਲਾ, ਜੋਧਾ ਕਸ ਚੋਟੀ ਚੋਟੀ ਦੇ ਮੱਲ ਖੇਡਣਗੇ ਮਿੱਤਰੋ। ਉਰੇ ਟੀਮਾਂ ਐਨ ਕਹਿੰਦੇ ਸਿਰੇ ਦੀਆਂ ਬਣੀਆਂ ਨੇ, ਪੈਣਗੇ ਪਟਾਕੇ। ਕਹਿੰਦੇ ਦੇਖੋ ਕਿਹੜਾ ਫੋਰ ਟਰੈਕਟਰ ਤੇ ਬਹਿੰਦਾ, ਮਾਰਦਾ ਸੈਲਫ। ਮਿੱਤਰੋ, ਲਾਈਵ ਜ਼ਰੂਰ ਦੇਖਿਓ, ਪੂਰੀਆਂ ਗੱਲਾਂ ਟਿਕਾਣੇ ਲੱਗਣਗੀਆਂ। ਲਾਈਵ ਚੱਲੇਗਾ ਮਿੱਤਰੋ kabaddi live ਤੇ ਜੋ। ਨਾਲ ਹੀ ਕਹਿੰਦੇ ਅਗਲਾ kabaddi cup ਆ ਪਿੰਡ ਮੱਲਾਂ ਵੇਦੀਆਂ ਦੁਆਬਾ kabaddi ਲੀਗ ਦੇ ਮੁਕਾਬਲੇ ਹੋਣਗੇ। ਉਰੇ ਵੀ ਮਿੱਤਰੋ ਬਹੁਤ ਵਧੀਆ ਪ੍ਰਾਈਜ਼ ਆ, ਲੱਖ ਪਝੱਤਰ ਆ। ਤੇ ਨਾਲ ਹੀ ਕਹਿੰਦੇ ਉਰੇ ਨਵੇਂ ਪਲੇਅਰਾਂ ਨੂੰ ਮਿੱਤਰੋ ਖਾਸ ਗੱਲ ਇਹ ਹੈ, ਨਵੇਂ ਪਲੇਅਰਾਂ ਨੂੰ ਬਹੁਤ ਮੌਕਾ ਮਿਲਦਾ। ਵਧੀਆ ਉਰੇ ਵੀ ਨਿਯਮ ਰੱਖਿਆ ਜਾਂਦਾ, ਲੜਕੀਆਂ ਦੇ ਨਾਲ ਹੀ ਸ਼ੋਅ ਮੈਚ ਕਰਵਾਇਆ ਜਾਊਗਾ। ਆਪਣੀਆਂ ਭੈਣਾਂ ਧੀਆਂ ਵੀ ਸਾਰਿਆਂ ਨੂੰ ਕਿਸੇ ਨੂੰ ਘੱਟ ਨਹੀਂ ਅੱਗੇ। kabaddi ਦੇ ਵਿੱਚ ਲੱਖਾਂ ਤੋਂ ਕਹਿੰਦੇ ਕਰੋੜਾਂ ਦੀ ਬਣਾ ਦਿੱਤੀ ਪ੍ਰਮੋਟਰਾਂ ਨੇ kabaddi. ਤੇ ਨਾਲ ਹੀ ਲਾਈਵ ਮਿੱਤਰੋ ਇਹਦਾ ਚੱਲੇਗਾ kabaddi ਜੰਕਸ਼ਨ ਤੇ, ਜੋ YouTube ਦਾ ਚੈਨਲ ਹੈ। ਤੇ ਨਾਲ ਹੀ ਕਹਿੰਦੇ ਗਾਮੀ ਵਾਲਾ ਜ਼ਿਲ੍ਹਾ ਮਾਨਸਾ ਪੀ ਵੀ ਇਕੱਤੀ ਜੱਗੂ ਹਾਕਮ ਵਾਲੀ ਦੇ ਏਰੀਏ 'ਚ ਵੀ ਲੱਗਣਗੀਆਂ ਰੌਣਕਾਂ, ਜਿੱਥੇ kabaddi ਓਪਨ ਦਾ ਇੱਕ ਖਿਡਾਰੀ ਬਾਹਰੋਂ ਆ। ਤੇ ਨਾਲ ਹੀ ਪਹਿਲਾ ਇਨਾਮ ਓਪਨ ਦਾ ਇੱਕੀ ਹਜ਼ਾਰ ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਰੱਖਿਆ ਗਿਆ। ਨਾਲ ਹੀ kabaddi ਬਿਆਲੀ ਕਿਲੋ ਦੇ ਮੈਚ ਹੋਣਗੇ, ਪਹਿਲਾ ਇਨਾਮ ਇਕਤਾਲੀ ਸੌ ਤੇ ਦੂਜਾ ਇਨਾਮ ਇਕੱਤੀ ਸੌ ਹੈ। kabaddi ਬਵੰਜਾ ਕਿਲੋ ਦਾ ਪਹਿਲਾ ਇਨਾਮ ਇਕਾਹਠ ਸੌ ਤੇ ਦੂਜਾ ਇਨਾਮ ਇਕਵੰਜਾ ਸੌ ਹੈ। ਇੱਥੇ ਵੀ ਵਧੀਆ ਇਨਾਮ ਨੇ ਮਿੱਤਰੋ। ਪਹਿਲੇ ਤੇ ਦੂਜੇ ਸਥਾਨ ਤੇ ਜਿਹੜੀਆਂ ਟੀਮਾਂ ਆਉਣਗੀਆਂ ਉਹਨਾਂ ਨੂੰ ਕੱਪਾਂ ਨਾਲ ਮਾਨ ਸਨਮਾਨ ਹੋਊਗਾ, ਬੈਸਟਾਂ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਨਾਲ ਹੀ ਲਾਈਵ ਆਉਣਾ ਮਿੱਤਰੋ ਪੀ ਵੀ ਇਕੱਤੀ ਮਾਨਸਾ ਤੇ। ਜੇਕਰ ਤੁਹਾਨੂੰ ਆਪਣੀ ਅਪਡੇਟ ਚੰਗੀ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ kabaddi ਦੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।